ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਆਪਣੀ ਆਵਾਜ਼ ਨੂੰ ਆਪ ਸੁਣੀ ਜਾਓ ਗੁਰੂ ਪਿਆਰਿਓ।
ਵਾਹਿਗੁਰੂ, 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 ਵਾਹਿਗੁਰੂ,
ਸੁਰਤੀ ਨੂੰ ਨੱਕ ਦੀ ਸੀਧ ਤੋਂ ਸਾਹਮਣੇ ਲੈ ਜਾਓ। ਗੁਰੂ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਨੇਤਰ ਬੰਦ ਰੱਖੋ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਸਹਿਜ ਸਹਿਜ ਚ ਆਜੋ ਗੁਰੂ ਪਿਆਰਿਓ। ਹੌਲੀ ਹੌਲੀ ਆਵਾਜ਼ ਨੂੰ ਘਟਾਉਂਦੇ ਜਾਓ।
ਇੱਕਦਮ ਆਵਾਜ਼ ਨਹੀਂ ਘਟਾਉਣੀ, ਹੌਲੀ ਹੌਲੀ ਟਕਿਆ ਚ। ਅੰਤਰਗਤ ਜਾਣਾ ਆਪਾਂ, ਅੰਤਰਗਤ। ਗੁਰੂ ਵਾਹਿਗੁਰੂ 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 ਵਾਹਿਗੁਰੂ। ਸਹਿਜ ਆ ਜਾਓ, ਸਹਿਜ। ਥੋੜਾ ਹੋਰ ਆਵਾਜ਼ ਨੂੰ ਘਟਾ ਲਓ। ਗੁਰੂ ਵਾਹਿਗੁਰੂ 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 ਵਾਹਿਗੁਰੂ। ਵੈਰਾਗ ਚ ਆਉਣਾ ਗੁਰੂ ਪਿਆਰੇ ਹੁਣ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਹੁਣ ਸਹਿਜ 'ਚ ਆ ਜਾਓ, ਅੰਤਰਗਤ ਆ ਜਾਓ। ਭਾਵ ਅਸੀਂ ਅੰਦਰ ਅੰਦਰ ਮਾਲਕ ਨੂੰ ਯਾਦ ਕਰਨਾ ਹੈ। ਬਿਲਕੁਲ ਆਪਾਂ ਮੁਖ ਤੋਂ ਬੋਲਣਾ ਬੰਦ ਕਰ ਦਈਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੁਣ ਅਸੀਂ ਮੁਖ ਬੰਦ ਰੱਖਣਾ ਹੈ। ਨਾਸਕਾ ਰਾਹੀਂ ਸਵਾਸ ਲੈਂਦੇ ਹੋਏ ਨਾਸਕਾ ਰਾਹੀਂ ਛੱਡਣਾ ਹੈ ਔਰ ਸਹਿਜ ਮਤੇ ਹੌਲੀ ਹੌਲੀ ਜੋ ਸਵਾਸ ਸਾਡਾ ਅੰਦਰ ਜਾ ਰਿਹਾ ਹੈ, ਉਸ ਰਫ਼ਤਾਰ ਦੇ ਨਾਲ ਨਾਲ ਅਸੀਂ ਉਚਾਰਨਾ ਅੰਦਰ ਹੀ ਅੰਦਰ ਵਾਹ। ਫਿਰ ਅਸੀਂ ਸਾਡਾ ਸਵਾਸ ਪਹਿਲਾਂ ਮੁਖ ਰਾਹੀਂ ਅਸੀਂ ਬਾਹਰ ਕੱਢਦੇ ਸੀ, ਉਹ ਨਾਸਕਾ ਰਾਹੀਂ ਨਿਕਲੇਗਾ ਗੁਰੂ। ਭਾਵ ਇਹ ਅੰਦਰ ਹੀ ਅੰਦਰ ਕਰਨਾ। ਦਾਸ ਇਸ ਲਈ ਬੋਲ ਰਿਹਾ ਸੰਗਤ ਨੂੰ ਸਮਝਾਉਣ ਵਾਸਤੇ। ਆਪਾਂ ਹੁਣ ਸਾਰੇ ਅੰਤਰਗਤ ਇਹ ਕਰਨਾ ਹੈ।
ਔਰ ਖਾਲੀ ਖਲਾ 'ਚ ਸੁਰਤੀ ਨੂੰ ਲੈ ਜਾਓ ਸਾਹਮਣੇ, ਨੱਕ ਦੀ ਸੀਧ ਦੇ ਸਾਹਮਣੇ ਆਪਣੀ ਸੁਰਤੀ ਨੂੰ ਲੈ ਜਾਓ, ਨੇਤਰ ਬੰਦ ਰੱਖੋ ਔਰ ਫੁਰਨਾ ਨਹੀਂ ਆ ਰਿਹਾ, ਉਹ ਚੁੱਪਚਾਪ ਬੈਠ ਕੇ ਖਾਲੀ ਖਲਾ ਚੌਂਕੜਾ ਲਾ ਕੇ ਉਸ ਪਿਤਾ ਪਰਮਾਤਮਾ ਦੇ ਮੁਖ ਦੀ ਆਵਾਜ਼ ਨੂੰ ਸੁਣਨਾ ਹੈ ਕਿ ਸਾਨੂੰ ਇਹ ਖਾਲੀ ਖਲਾ 'ਚੋਂ ਕੋਈ ਆਵਾਜ਼ ਆ ਰਹੀ ਹੈ, ਉਹ ਸਾਡੇ ਅੰਦਰੂਨੀ ਕੰਨਾਂ 'ਚ ਪੈ ਰਹੀ ਹੈ। ਤਾਂ ਉਹ ਗੁਰਮੁਖ ਪਿਆਰਾ ਉਹ ਬੈਠ ਕੇ ਸੁਣੇ। ਜਿਨ੍ਹਾਂ ਨੂੰ ਉਹ ਆਵਾਜ਼ ਨਹੀਂ ਸੁਣ ਰਹੀ, ਉਹ ਗੁਰਮੁਖ ਪਿਆਰਾ ਅੰਤਰਗਤ ਸਿਮਰਨ ਕਰਦਾ ਰਹੇ, ਧਿਆਨ ਆਪਣਾ ਕੰਨਾਂ ਕੋਲ ਲੈ ਜੇ ਔਰ ਮਾਲਕ ਮੂਹਰੇ ਨਾਲ ਨਾਲ ਬੇਨਤੀਆਂ ਵੀ ਕਰੇ, ਕਿਉਂ ਇਹ ਦਾਤ ਹੈ ਮੇਰਾ ਮਾਲਕ ਜਿਹਨੂੰ ਨੇ ਦੇਣੀ ਹੈ, ਉਹ ਉਹਦੀ ਖੁਸ਼ੀ ਦੀ ਗੱਲ ਹੈ। ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇਹੀ। ਇਸੇ ਕਰਕੇ ਜਦੋਂ ਅਸੀਂ ਉਹਨੂੰ ਪਿਆਰ ਨਾਲ ਅਸੀਂ ਆਵਾਜ਼ਾਂ ਮਾਰੀਆਂ, ਜਿਹੜੇ ਗੁਰਮੁਖ ਪਿਆਰੇ ਨੇ ਉਹਨੂੰ ਉਹਨੇ ਦਾਤ ਦੇ ਦੇਣੀ ਹੈ, ਜਿਹਨੂੰ ਕਹਿੰਦੇ ਆ ਨਾਮ ਸ਼ਬਦ ਅਨਹਦ ਬਾਣੀ, ਜੋ ਸੰਗੀਤ ਧੁਨਾਂ ਰਾਹੀਂ ਸਾਡੇ ਅੰਦਰ ਵੱਜਦੇ ਆ, ਵਾਜੇ ਵੱਜਦੇ ਨੇ ਅੰਦਰ, ਉਹ ਆਪਾਂ ਸੁਣਨੇ ਆ। ਹੁਣ ਜਿਹੜੇ ਗੁਰਮੁਖ ਪਿਆਰਿਆਂ ਨੂੰ ਸੁਣ ਰਹੇ ਨੇ ਪਿਆਰੇ, ਉਹ ਧਿਆਨ ਲਾ ਕੇ ਖਾਲੀ ਖਲਾ ਚੌਕੜਾ ਲੱਗਿਆ ਹੈ, ਬੈਠ ਕੇ ਸੁਣੋ ਜੀ।
ਵਾਹਿਗੁਰੂ, ਵਾਹਿਗੁਰੂ। ਹੁਣ ਗੁਰੂ ਪਿਆਰਿਓ, ਇੱਥੇ ਅਭਿਆਸੀ ਜਨ ਗੁਰਮੁਖ ਪਿਆਰਿਆਂ ਨੇ ਉਸ ਪਿਤਾ ਪਰਮਾਤਮਾ ਮੁਖ ਦੀ ਆਵਾਜ਼ ਨੂੰ ਸੁਣਿਆ ਹੈ। ਹੁਣ ਬਾਕੀ ਨਿਰਾਸ਼ ਨਹੀਂ ਹੋਣਾ, ਮੇਰਾ ਮਾਲਕ ਦਿਆਲੂ ਆ, ਕਿਰਪਾਲੂ ਆ, ਉਹਨੇ ਕਿਰਪਾ ਕਰ ਦੇਣੀ ਆ। ਹੁਣ ਆਪਣਾ ਧਿਆਨ ਸਾਰੀ ਸੰਗਤ ਨੇਤਰਾਂ ਦੇ ਵਿੱਚ ਲਿਆਉਣਾ ਹੈ, ਨੇਤਰਾਂ ਦੇ ਵਿੱਚ। ਉਹ ਤੋਂ ਪਹਿਲਾਂ ਜਿਹੜੇ ਅਭਿਆਸੀ ਗੁਰਮੁਖ ਪਿਆਰੇ ਹੁੰਦੇ ਨੇ, ਉਹ ਇਸ ਸਰੀਰ ਨੂੰ ਛੱਡ ਦਿੰਦੇ ਨੇ ਔਰ ਭਾਵ ਮਨ ਉਹਨਾਂ ਦਾ ਨਿਕਲ ਜਾਂਦਾ ਹੈ, ਪਿਤਾ ਪਰਮਾਤਮਾ ਦੇ ਦਰ 'ਤੇ ਪਹੁੰਚ ਜਾਂਦਾ ਹੈ। ਉਹ ਵਾਪਸ ਪਰਤੀਏ, ਵਾਪਸ ਪਰਤ ਕੇ ਗੁਰੂ ਪਿਆਰਿਓ, ਆਪਾਂ ਹੁਣ ਧਿਆਨ ਨੇਤਰਾਂ ਵਿੱਚ ਲਿਆਉਣਾ ਹੈ। ਨੇਤਰਾਂ ਦੇ ਵਿੱਚ ਧਿਆਨ ਲਿਆ ਕੇ ਅਸੀਂ ਨੇਤਰੀ ਸਤਿਗੁਰ ਪੇਖਣਾ। ਹੁਣ ਖੁੱਲ੍ਹੇ ਨੇਤਰਾਂ ਦੇ ਨਾਲ ਅਸੀਂ ਆਪਣੇ ਮਾਲਕ ਦੇ ਦਰਸ਼ਨ ਕਰਨੇ ਆ, ਪਰ ਗੁਰੂ ਦੀ ਮੱਤ ਦੇ ਅਨੁਸਾਰ, ਗੁਰੂ ਜਿਸ ਤਰ੍ਹਾਂ ਸਾਨੂੰ ਗੁਰੂ ਸਮਝਾ ਰਿਹਾ, ਉਹਦੇ ਅਨੁਸਾਰ ਆਪਾਂ ਚੱਲਾਂਗੇ ਗੁਰੂ ਪਿਆਰਿਓ। ਹੁਣ ਸਾਹਮਣੇ ਅਸੀਂ ਖਾਲੀ ਖਲਾ, ਭਾਵ ਇੱਕ ਗਿੱਠ ਦੀ, ਡੇਢ ਗਿੱਠ ਦੀ ਦੂਰੀ ਤੇ ਅਸੀਂ ਦੇਖਣਾ ਹੈ। ਕੀ ਦੇਖਣਾ ਹੈ? ਨੇਤਰ ਬੰਦ ਰਹਿਣਗੇ, ਲੇਕਿਨ ਸਾਡੀ ਸੁਰਤੀ ਦੁਆਰਾ ਅਸੀਂ ਸਾਹਮਣੇ ਨਜ਼ਰ ਲੈ ਜਾਣੀ ਆ ਔਰ ਫਿਰ ਥੋੜ੍ਹੇ ਜਿਹੇ ਨੇਤਰ ਖੋਲ੍ਹਾਂਗੇ ਅਸੀਂ, ਉੱਥੇ ਟਿਕ ਟਿਕ ਲਗਾ ਕੇ ਦੇਖਾਂਗੇ ਸੁਰਤੀ ਦੁਆਰਾ, ਫਿਰ ਨੇਤਰ ਖੋਲ੍ਹਾਂਗੇ। ਨਾਲ ਕਰੀ ਜਾਓ ਗੁਰੂ ਪਿਆਰਿਓ। ਔਰ ਫਿਰ ਨੇਤਰ ਜਦੋਂ ਅਸੀਂ ਖੋਲ੍ਹਾਂਗੇ ਥੋੜ੍ਹੇ ਜਿਹੇ, ਭਾਵ 100 ਚੋਂ 25% ਨੇਤਰ ਖੋਲ੍ਹ ਕੇ ਫਿਰ ਅਸੀਂ ਸਾਹਮਣੇ ਤੱਕਾਂਗੇ। ਜਦੋਂ ਸਾਹਮਣੇ ਦੇਖਾਂਗੇ ਟਿਕ ਟਿਕੀ ਲਗਾ ਕੇ, ਉੱਥੇ ਹੀ ਗੁਰੂ ਪਿਆਰਿਓ ਧੁੰਦਲਾਪਨ ਨਜ਼ਰ ਆਏਗਾ। ਧੁੰਦਲਾਪਨ ਨਜ਼ਰ, ਕਾਲਾ ਬੱਦਲ ਨਜ਼ਰ ਆਉਣਗੇ। ਇਸ ਤਰ੍ਹਾਂ ਇਹ ਕੀ ਹੈ? ਮਾਇਆ ਦਾ ਜਾਲ ਹੈ, ਕਿਉਂਕਿ ਸਾਡੇ ਨੇਤਰਾਂ ਦੇ ਵਿੱਚ ਮਾਇਆ ਦਾ ਜਾਲ ਛਾਇਆ ਹੋਇਆ ਹੈ। ਇਹਨੂੰ ਕੱਟਣ ਵਾਸਤੇ ਆਪਾਂ ਉਪਰਾਲਾ ਕੀਤਾ ਹੈ। ਜਦੋਂ ਆਪਾਂ ਤੱਕਾਂਗੇ, ਮਾਲਕ ਦੇ ਦਰਸ਼ਨਾਂ ਦੀ ਪੁਕਾਰ ਕਰਾਂਗੇ, ਕਿਉਂ ਉਹਦੇ ਨਾਲ ਪਿਆਰ ਪਾਵਾਂਗੇ, ਤਾਂ ਇੱਥੇ ਮੇਰੇ ਮਾਲਕ ਨੇ ਮਾਇਆ ਦਾ ਜਾਲ ਕੱਟ ਦੇਣਾ ਹੈ, ਪ੍ਰਕਾਸ਼ ਰੂਪ ਦਰਸ਼ਨ ਦੇ ਦੇਣੇ ਆ ਗੁਰੂ ਪਿਆਰਿਓ। ਆਓ ਥੋੜ੍ਹੇ ਨੇਤਰ ਖੋਲ੍ਹੋ, ਥੋੜ੍ਹੇ ਨੇਤਰ ਹੋਰ ਖੋਲ੍ਹੋ, ਥੋੜ੍ਹੇ ਹੋਰ ਨੇਤਰ ਹੋਰ ਖੋਲ੍ਹਦੇ ਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।